DHAN DHAN SATGURU TERA HI AASRA। ਜੇ ਬੰਦਿਆ ਤੂੰ ਪਾਰ ਹੈ ਲੰਘਣਾ, ਜੇ ਬੰਦਿਆ ਤੂੰ ਪਾਰ ਹੈ ਲੰਘਣਾ, ਗੁਰੂ ਦਾ ਦੁਆਰਾ ਮੱਲ ਬੰਦਿਆ ਓਏ, ਸਤਿਗੁਰ ਦੇ ਹੁਕਮ ਨਾਲ ਚੱਲ ਬੰਦਿਆ। ਸਾਗਰ ਹੈ ਡੂੰਘਾ ਮਾਰੂ ਤਰਿਆ ਏ ਜਾਣਾ ਨੀ, ਸਤਿਗੁਰ ਦੇ ਬਾਝੋਂ ਕਿਸੇ ਪਾਰ ਲੰਘਾਣਾ ਨੀ। ਨਾਮ ਜਹਾਜ਼ ਛੇਤੀ ਫੜ ਲੈ ਪਿਆਰੇ ਬੰਦੇ, ਕੰਮ ਅੱਜ ਦਾ ਨਾ ਛੱਡ ਉੱਤੇ ਕੱਲ੍ਹ ਬੰਦਿਆ, ਸਤਿਗੁਰ ਦੇ ਹੁਕਮ ਨਾਲ ਚੱਲ ਬੰਦਿਆ। ਚੋਲਾ ਜੋ ਪਾਇਆ ਇਹਨੂੰ ਨਾਮ ਵਿੱਚ ਰੰਗ ਲੈ, ਨਾਮ ਵਾਲਾ ਰੰਗ ਤੂੰ ਤਾਂ ਸਤਿਗੁਰ ਕੋਲੋਂ ਮੰਗ ਲੈ। ਗੁਰੂ ਦੇਵ ਵੰਡਦੇ ਨੇ ਨਾਮ ਪ੍ਰਸ਼ਾਦ ਓਏ, ਖਾ ਲੈ ਕਾਹਨੂੰ ਲਾਵੇਂ ਇੱਕ ਪਲ ਬੰਦਿਆ ਓਏ, ਸਤਿਗੁਰ ਦੇ ਹੁਕਮ ਨਾਲ ਚੱਲ ਬੰਦਿਆ। ਦੁਨੀਆਂ ਦੇ ਵਿੱਚ ਐਵੇਂ ਫਿਰਦਾ ਕਿਉਂ ਡੋਲਦਾ, ਨਾਮ ਨਹੀਂ ਜਪਦਾ ਕਿਉਂ ਕੂੜ ਪਿਆ ਬੋਲਦਾ। ਕਰ ਕਰ ਪਾਪ ਐਵੇਂ ਜਨਮ ਗਵਾਈ ਓਏ, ਠੱਗਾਂ ਦੀ ਬਣਾਈ ਜਾਵੇਂ ਦਲ ਬੰਦਿਆ ਓਏ, ਸਤਿਗੁਰ ਦੇ ਹੁਕਮ ਨਾਲ ਚੱਲ ਬੰਦਿਆ। ਜੱਗ ਵਿੱਚ ਆ ਕੇ ਚੰਗਾ ਕਰਮ ਨਾ ਕਮਾਇਆ ਤੂੰ, ਉਮਰ ਗਵਾਲੀ ਰਾਮ ਨਾਮ ਨਾ ਧਿਆਇਆ ਤੂੰ। ਨਾਮ ਦਾ ਸਿਮਰਨ ਕਰ ਲੈ ਪਿਆਰੇ ਬੰਦੇ, ਛੱਡ ਦੁਨੀਆਂ ਨਾਲੋਂ ਗੱਲ ਬੰਦਿਆ ਓਏ, ਸਤਿਗੁਰ ਦੇ ਹੁਕਮ ਨਾਲ ਚੱਲ ਬੰਦਿਆ। ਮਾਣਸ ਜਨਮ ਵਾਲਾ ਫਾਇਦਾ ਸੀ ਉਠਾਵਣਾ, ਹੀਰਾ ਅਨਮੋਲ ਮਿੱਟੀ ਵਿੱਚ ਨਹੀਂ ਰੁਲਾਵਣਾ। ਬੜਾ ਹੀ ਏ ਕੀਮਤੀ ਜਨਮ ਤੇਰਾ ਬੰਦਿਆ, ਵਿਛੜਿਆ ਹੈ ਜਿੱਥੇ ਜਾ ਕੇ ਰਲ ਬੰਦਿਆ ਓਏ, ਸਤਿਗੁਰ ਦੇ ਹੁਕਮ ਨਾਲ ਚੱਲ ਬੰਦਿਆ। ਜਨਮ ਦੁਰਲੱਭ ਹੱਥ ਵਾਰ ਵਾਰ ਆਏ ਨਾ, ਮੁੱਦਤਾਂ ਦੇ ਬਾਅਦ ਮਿਲਿਆ ਰੋਜ਼ ਰੋਜ਼ ਥਿਆਏ ਨਾ। ਇਹੀ ਹੈ ਜਨਮ ਵਿੱਚ ਰੱਬ ਨੂੰ ਹੈ ਪਾਈਦਾ, ਹੁਣ ਸ਼ਾਹ ਸਤਨਾਮ ਜੀ ਦੀ ਮੰਨ ਗੱਲ ਬੰਦਿਆ ਓਏ, ਸਤਿਗੁਰ ਦੇ ਹੁਕਮ ਨਾਲ ਚੱਲ ਬੰਦਿਆ। ਜੇ ਬੰਦਿਆ ਤੂੰ ਪਾਰ ਹੈ ਲੰਘਣਾ, ਗੁਰੂ ਦਾ ਦੁਆਰਾ ਮੱਲ ਬੰਦਿਆ ਓਏ, ਸਤਿਗੁਰ ਦੇ ਹੁਕਮ ਨਾਲ ਚੱਲ ਬੰਦਿਆ।
DHAN DHAN SATGURU TERA HI AASRA।